ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ, ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ।
ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ, ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ, ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਿਹਾ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਤੋਂ ਵੱਧ ਕੀਤਾ ਜਾਵੇ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ।
1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ।
ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ।
ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ 350 ਆਂਗਣ।